ਦੁਨੀਆ ਤੇ ਹਰੇਕ ਮਨੁੱਖ ਰਾਜਾ ਬਣਨਾ ਚਾਹੁੰਦਾ ਹੈ ਤੇ ਹਰੇਕ ਰਾਜਾ ਜਿੱਤਣਾ ਚਾਹੁੰਦਾ ਹੈ। ਹਰੇਕ ਨੂੰ ਇੱਕ ਹਵਸ ਹੈ ਕਿ ਮੈਂ ਦੁਨੀਆ ਜਿੱਤ ਲਾਂ। ਇਹੋ ਜਿਹਾ ਇੱਕ ਹਵਸ਼ੀ ਰਾਜਾ ਬਹੁਤ ਸਾਲ ਪਹਿਲਾਂ ਸਿਕੰਦਰ ਹੋਇਆ, ਜੋ ਦੁਨੀਆ ਜਿੱਤਣ ਆਇਆ ਸੀ। ਉਹਨੇ ਪੰਜਾਬ ਤੇ ਹਮਲਾ ਕੀਤਾ। ਰਾਜੇ ਪੋਰਸ ਨਾਲ ਯੁੱਧ ਲੜਨ ਤੋਂ ਬਾਅਦ ਉਹ ਅੱਗੇ ਵਧਣਾ ਚਾਹੁੰਦਾ ਸੀ ਕਿ ਉਸ ਸਮੇਂ ਉਹਦਾ ਮੁਲਾਕਾਤ ਇੱਕ ਸਾਧੂ ਨਾਲ ਹੋਈ ਤੇ ਉਹ ਸਾਧੂ ਨੂੰ
ਬਾਬਾ ਜੀ, ਮੈਂ ਸਿਕੰਦਰ ਹਾਂ, ਮੈਂ ਦੁਨੀਆ ਜਿੱਤਣ ਚੱਲਾਂ। ਮੈਨੂੰ ਆਸ਼ੀਰਵਾਦ ਦਿਓ ਤਾਂ ਕਿ ਮੈਂ ਦੁਨੀਆ ਜਿੱਤ ਸਕਾਂ, ਤਾਂ ਕਿ ਮੇਰੀ ਜੈ ਜੈਕਾਰ ਹੋ ਜਾਏ।
ਸਿਕੰਦਰ, ਤੂੰ ਦੁਨੀਆ ਜਿੱਤ ਕੇ ਕੀ ਕਰੇਗਾ? ਮੈਨੂੰ ਦੱਸ ਖਾਂ, ਕੀ ਕਰ ਲਏਗਾ ਦੁਨੀਆ ਜਿੱਤ ਕੇ? ਦੱਸੀਂ।
ਮੈਂ ਚੱਕਰਵਰਤੀ ਰਾਜਾ ਬਣਾਂਗਾ, ਮੇਰੀ ਸਾਰੇ ਸੁਣਨਗੇ, ਮੈਂ ਮੌਜਾਂ ਕਰਾਂਗਾ, ਮੈਂ ਆਰਾਮ ਕਰਾਂਗਾ, ਮੈਂ ਆਪਣੇ ਆਪ ਦਾ ਆਪ ਮਾਲਕ ਹੋਵਾਂਗਾ।
ਤੂੰ ਆਪਣੇ ਆਪ ਦਾ ਮਾਲਕ ਬਣਨਾ ਚਾਹੁੰਦਾ ਹੈ ਨਾ? ਉਹ ਤੇ ਹੁਣ ਵੀ ਤੂੰ ਬਣ ਸਕਦਾ। ਉਹਦੇ ਲਈ ਇੰਨਾ ਕੁਝ ਕਰਨ ਦੀ ਕੀ ਲੋੜ?
ਕਿਵੇਂ? ਮੈਨੂੰ ਦੱਸੋ ਜਰਾ, ਕਿਵੇਂ ਮੈਂ ਐਵੇਂ ਕਰ ਸਕਣਾ? ਦੱਸਿਆ ਜੇ, ਹੈਂ?
ਤੂੰ ਮੇਰੇ ਵਾਂਗ ਐਵੇਂ ਕਰ ਸਕਣਾ? ਉਹ ਕਮਲਿਆ, ਦੁਨੀਆ ਵੀ ਕੋਈ ਜਿੱਤ ਸਕਿਆ? ਤੂੰ ਇਹ ਤੇ ਸੋਚ, ਤੂੰ ਦੁਨੀਆ ਜਿੱਤਦਿਆਂ ਜਿੱਤਦਿਆਂ ਤੂੰ ਕਿੰਨੇ ਕਤਲ ਕਰਨੇ ਨੇ, ਕਿੰਨਾ ਕੁਛ ਕਰਨਾ। ਸਾਰਾ ਕੁਛ ਕਰਨ ਤੋਂ ਬਾਅਦ ਤੂੰ ਆਰਾਮ ਕਰਨਾ। ਉਹ ਤੂੰ ਪਹਿਲਾਂ ਹੀ ਸਾਧੂਆਂ ਵਾਂਗ ਆਰਾਮ ਕਰ ਲੈ, ਕੀ ਲੋੜ ਹੈ?
ਉਸ ਤੋਂ ਬਾਅਦ ਸਿਕੰਦਰ ਨੇ ਦੁਨੀਆ ਜਿੱਤਣ ਦਾ ਖਿਆਲ ਹੀ ਛੱਡ ਦਿੱਤਾ। ਉਹ ਖੁਦ ਹੀ ਇੱਕ ਸਾਧੂ ਬਣ ਗਿਆ, ਜੋ ਖਾਲੀ ਹੱਥ ਇਸ ਦੁਨੀਆ ਤੋਂ ਗਿਆ। ਇਸ ਵਰਦੇ ਮੀਂਹ ਵਾਂਗ ਉਹ ਵੀ ਵਰ ਗਿਆ ਸਮੇਂ ਨਾਲ।